ਮੈਂ ਮਿੱਠੂ ਚੱਡਾ, ਵਾਈਸ ਪ੍ਰਧਾਨ ਯੁਵਾ ਮੋਰਚਾ ਪੰਜਾਬ।
ਅੱਜ ਕੀ ਪ੍ਰਦਰਸ਼ਨ ਕਰ ਰਹੇ ਹੋ, ਕਿਸ ਵਾਸਤੇ ਕਿਹੜੀਆ ਕਰ ਰਹੇ ਹੋ?
ਦੇਖੋ, ਪ੍ਰਦਰਸ਼ਨ ਤਾਂ ਲੋਕ ਸਾਡੇ ਕੋਲ ਆ ਰਹੇ ਆ, ਭ- ਭਰਾ ਸਾਡੇ ਵੀਰ ਆ ਰਹੇ ਆ। ਦੇਖੋ, ਇਹੋ ਜਿਹੇ ਪਲੇਅਰ ਸਾਡੇ ਨਾਲ ਖੜੇ ਨੇ। ਇਹ ਕਹਿੰਦੇ ਸਾਡੀ ਆਵਾਜ਼ ਹੀ ਨਹੀਂ ਕੋਈ ਚੱਕਦਾ। ਮੈਂ ਚੱਕੂਗਾ ਆਵਾਜ਼ ਯੁਵਾ ਦੀ। ਜੇ ਆਪਾਂ ਰਾਜਨੀਤੀਆਂ ਦੇ ਵਿੱਚ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਤੇ ਘਰੇ ਬਹਿਣ ਨੂੰ ਬੈ- ਬੈਠਣ ਨੂੰ ਨਹੀਂ ਮਿਲੀਆਂ। ਮੈਨੂੰ ਪਾਰਟੀ ਕਿਸੇ ਮੁਕਾਮ ਤੇ ਵੀ ਲਿਆਵੇ, ਮੈਂ ਆਪਣਾ ਕੰਮ ਕਰਨਾ ਨਹੀਂ ਛੱਡੂੰਗਾ। ਮੈਂ ਸਰਕਾਰ ਦੇ ਕੰਨ ਖੋਲ ਕੇ ਰਹੂੰਗਾ। ਤੁਸੀਂ ਦੇਖੋ ਕਿੱਥੇ ਆ, ਦੱਸੋ ਲਾਅ ਐਂਡ ਆਰਡਰ? ਮੈਂ ਨਹੀਂ ਕਹਿੰਦਾ ਪ੍ਰਸ਼ਾਸਨ ਗਲਤ ਹੈ, ਮੈਂ ਨਹੀਂ ਕਹਿੰਦਾ ਪੁਲਿਸ ਮਹਿਕਮਾ ਗਲਤ ਡਿਊਟੀ ਕਰ ਰਹੀ ਹੈ। ਜਦੋਂ ਸਾਨੂੰ ਸਾਡਾ ਬੌਸ ਕੋਈ ਆਦੇਸ਼ ਹੀ ਨਹੀਂ ਸਹੀ ਦਊਗਾ, ਜਦੋਂ ਉੱਤੇ ਬੈਠੇ ਲੀਡਰ ਹੀ ਨਹੀਂ ਸਾਨੂੰ ਸਹੀ ਕੰਮ ਕਰਨ ਦੇਣਗੇ, ਤਾਂ ਕੰਮ ਹੋਊਗਾ ਕਿੱਦਾਂ? ਜਦੋਂ ਤੁਸੀਂ ਉਹਨਾਂ ਨੂੰ ਪਾਵਰਾਂ ਨਹੀਂ ਦਓਗੇ ਮੇਨਟੇਨ ਕਰਨੀ, ਤਾਂ ਘੰਟਾ ਮੰਦਰ ਦੇ ਬਾਹਰੋਂ ਇੱਕ ਜੁੱਤੀ ਨਾ ਚੱਕੀ ਜਾਵੇ ਜੇ ਪੁਲਿਸ ਆਪਣੀ ਆਈ ਤੇ ਆ ਜੇ, ਤੇ ਇਹ ਤਾਂ ਕਰਨ ਨਹੀਂ ਦਿੰਦੇ ਕੰਮ। ਦੂਜੀ ਗੱਲ, ਜਿਹੜੇ ਯੂਥ, ਪੂਰੇ ਪੰਜਾਬ ਨੂੰ ਅਪੀਲ ਕਰਦਾ, ਜਿੰਨੇ ਯੁਵਾ ਨੇ ਉਹ ਆਪਦੀਆਂ ਡਿਗਰੀਆਂ ਲੈ ਕੇ ਮੇਰੇ ਕੋਲ ਆਉਣ, ਉਹਨਾਂ ਦੀ ਲੜਾਈ ਮੈਂ ਲੜੂੰਗਾ। ਕਿਸੇ ਵੀ ਹੱਥ ਤੇ ਜਾ ਕੇ ਨਾ ਨਫਾ ਨਾ ਨੁਕਸਾਨ ਦੇਖਿਆ ਜਾਊਗਾ। ਮੈਂ ਆਪਣੇ ਤੇ ਲਊਂਗਾ ਗੱਲ ਸਾਰੀ, ਸਰਕਾਰ ਤੱਕ ਜਾਊਂਗਾ, ਸਰਕਾਰ ਸੀਐਮ ਕੋਠੀ ਦੇ ਘਰਾਓ ਤੱਕ ਜਾਊਂਗਾ। ਔਰ ਇਹ ਗੱਲਾਂ ਨਹੀਂ, ਵੱਡੇ ਪੱਧਰ ਦੇ ਉੱਤੇ। ਅੱਜ ਤਾਂ ਸਿਰਫ ਪੰਜ ਸੱਤ ਫੋਨ ਕੀਤੇ ਸੀ ਤੇ ਜਿਹਦੇ ਨਾਲ ਛੋਟਾ ਜਿਹਾ ਇੱਕ ਛੋਟਾ ਜਿਹਾ ਪ੍ਰੋਟੈਸਟ ਕੀਤਾ। ਅਗਲੀ ਵਾਰੀ ਪੂਰੇ ਸਮਾਂ ਲੈ ਕੇ ਕਰਾਂਗੇ ਔਰ ਵੱਡੇ ਪੱਧਰ ਤੇ ਕਰਾਂਗੇ। ਜਾਮ ਲਾਏ ਜਾਣਗੇ, ਸੜਕਾਂ ਜਾਮ ਕਰੂੰਗਾ, ਪੰਜਾਬ ਦੇ ਹਰ ਜ਼ਿਲ੍ਹੇ ਤੱਕ ਜਾਵਾਂਗੇ।
ਤੁਸੀਂ ਇਹ ਲੋਲੀਪੌਪ ਵੀ ਦਿਖਾਏ ਨੇ ਤੇ ਡਿਗਰੀਆਂ ਵੀ ਦਿਖਾਈਆਂ ਨੇ।
ਇਹ ਇਹ ਲੋਲੀਪੌਪ ਮੇਰਾ ਨਹੀਂ ਜੀ, ਇਹ ਪੰਜਾਬ ਸਰਕਾਰ ਦਾ ਆ। ਉਹ ਤੁਹਾਡੇ ਤੱਕ ਪਹੁੰਚ ਨਹੀਂ ਰਿਹਾ। ਤੁਸੀਂ ਐਡੇ ਵੱਡੇ ਮੀਡੀਆ ਤੇ ਤੁਹਾਡੇ ਤੱਕ ਨਹੀਂ ਪਹੁੰਚ ਰਿਹਾ। ਦੇਖੋ, ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਆ। ਇੱਕ ਬੈਗ ਵੀ ਹੈ ਸਾਡੇ ਕੋਲ, ਉਹਦੇ 'ਚ ਪਾਰਸਲ ਇਮੀਗ੍ਰੇਸ਼ਨ ਹੋ ਰਿਹਾ, ਕੋਈ ਬੱਚੇ, ਕੋਈ ਬੰਦੇ ਟਰੈਕਟਰ ਚੱਕੀ ਫਿਰਦੇ, ਸਾਨੂੰ ਜੌਬਾਂ। ਦੇਖੋ, ਸਰਕਾਰੀ ਸਰਕਾਰ ਨੇ ਛੱਤੀ ਹਜ਼ਾਰ ਦੇ ਵਿੱਚੋਂ ਛੱਤੀ ਬੰਦਿਆਂ ਨੂੰ ਨੌਕਰੀ ਨਹੀਂ ਦਿੱਤੀ, ਛੱਤੀ ਬੰਦਿਆਂ ਨੂੰ ਵੀ। ਔਰ ਜਿਹੜੀਆਂ ਮਿਲੀਆਂ ਵੀ ਹੋਣਗੀਆਂ ਨਾ, ਉਹ ਵੀ ਪ੍ਰਾਈਵੇਟ ਹੈ। ਹੁਣ ਤੁਸੀਂ ਆਹ ਪਲੇਅਰ ਦੇਖੋ, ਤੁਸੀਂ ਆਪ ਇਹਦੇ ਮੂੰਹ ਜ਼ਬਾਨੀ ਪੁੱਛੋ, ਇਹਦਾ ਬਾਇਓਡਾਟਾ ਪਤਾ ਕਰੋ। ਅਸੀਂ ਕੋਈ ਹਵਾ ਦੇ ਵਿੱਚ ਨਹੀਂ ਮੁੰਡੇ ਇਕੱਠੇ ਕਰਕੇ ਲਿਆਏ। ਇਹ ਯੁਵਾ ਆ, ਇਹਨਾਂ ਕੋਲ ਆਪਦੀਆਂ ਡਿਗਰੀਆਂ ਨੇ, ਕੋਈ ਕ੍ਰੀਏਟ ਨਹੀਂ ਕੀਤੀ ਹੋਈਆਂ। ਇਕੱਲੇ ਇਕੱਲੇ ਬੰਦੇ ਦੀ ਆਇਡੈਂਟੀਟੀ ਉਹਦੇ ਕੋਲ ਹੈ। ਆਧਾਰ ਕਾਰਡ ਚੈੱਕ ਕਰੋ, ਉਹਦਾ ਘਰ ਚੈੱਕ ਕਰੋ, ਮੇਰੇ ਕੋਲ ਜਾਣ ਤੋਂ ਬਾਅਦ ਉਹਦਾ ਰਿਕਾਰਡ ਚੈੱਕ ਕਰੋ ਕਿ ਵਾਕਈ ਇਹ ਦੋ ਤਿੰਨ ਸਾਲ ਤੋਂ ਭਟਕ ਰਿਹਾ ਆ। ਦੇਖੋ, ਇਹਦੇ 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 ਜ਼ਬਾਨੀ ਪੁੱਛੋ ਇਸ ਮੁੰਡੇ ਨੂੰ ਇਹ ਕਿੱਦਾਂ ਬੀਤ ਰਿਹਾ, ਕਿੰਨੇ ਇਹਦੇ ਕੋਲ ਮੈਡਲ ਨੇ।
ਤੇ ਹੁਣ ਤੁਹਾਡਾ
ਅਗਲੀ ਤੁਹਾਡੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਕੀ ਹੈ?
ਮੈਂ ਵੀਹ ਤਰੀਕ ਅਲਟੀਮੇਟਮ ਦੇਣਾ। ਇਸ ਤੋਂ ਪਹਿਲਾਂ ਪਹਿਲਾਂ ਯੁਵਾ ਨੂੰ ਜਿਹੜੇ ਵਾਅਦੇ ਕੀਤੇ ਨੇ, ਜੈਨੂਅਨਲੀ ਵਾਅਦੇ ਕੀਤੇ ਨੇ, ਮੈਂ ਪੱਤਰਕਾਰਾਂ ਨੂੰ ਇੱਕ ਵਾਰੀ ਪੁੱਛੂੰਗਾ ਜ਼ਰੂਰ ਕਿ ਉਹ ਵਾਅਦਿਆਂ ਦੇ ਵਿੱਚੋਂ ਜੇ ਅਸੀਂ ਪੰਜ ਗੱਲਾਂ ਕਹਿ ਰਹੇ ਹਾਂ, ਪੰਜ ਦੇ ਵਿੱਚੋਂ ਦੋ ਵੀ ਮੰਨ ਲੈਣ। ਮੇਰੀ ਕਿਸੇ ਸਰਕਾਰ ਨਾਲ ਲੜਾਈ ਨਹੀਂ। ਮੈਂ ਲੋਕਾਂ ਦੇ ਮੁੱਦੇ ਪਹੁੰਚਾਣੇ। ਜੇ ਮੇਰੇ ਕੋਲ ਸਟੂਡੈਂਟਸ ਆਉਂਦੇ ਆ, ਮੈਂ ਉਹਨਾਂ ਦੀ ਗੱਲ ਪਹੁੰਚਾਊਂਗਾ, ਉਹਨਾਂ ਲਈ ਲੜੂੰਗਾ, ਠੀਕ ਹੈ। ਤੇ ਜੇ ਉਹ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਮੁੱਦਿਆਂ ਦੇ ਵਿੱਚ ਯੁਵਾ ਨੂੰ ਨੌਕਰੀਆਂ ਦਿੰਦੇ ਨੇ, ਯੁਵਾ ਦੀਆਂ ਮਜਬੂਰੀਆਂ ਸੁਣਦੇ ਨੇ, ਉਹਨਾਂ ਨੂੰ ਐਡਜਸਟ ਕਰਦੇ ਨੇ, ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ, ਵੱਡਾ ਪ੍ਰਦਰਸ਼ਨ ਕਰਾਂਗੇ।
ਅੱਜ ਛੋਟੀ ਜੀ ਸ਼ੁਰੂਆਤ ਹੈ। ਜਿਹੜਾ ਇਹ ਯੁਵਾ ਮੋਰਚਾ ਜਾਂ ਯੁਵਾ ਆ, ਅੱਜ ਸਰਕਾਰ ਦੀ ਰੀੜ੍ਹ ਦੀ ਹੱਡੀ ਮੰਨਿਆ ਗਿਆ ਤੇ ਰੀੜ੍ਹ ਦੀ ਹੱਡੀ ਨੂੰ ਸਰਕਾਰ ਅੱਜ ਮੈਂ ਕਹਿੰਦਾ ਪਿੱਛੇ ਛੱਡ ਰਹੀ ਹੈ। ਕਾਰਨ ਕੀ?
ਬੁਲਾਓ,
ਅੱਜ ਮੈਂ ਕਹਿੰਦਾ ਇੰਨੇ ਪੜ੍ਹੇ ਲਿਖੇ ਲੋਕ ਨੇ ਤੇ ਲੋ ਆਪਾਂ ਸ਼ੋਅ ਕੀ ਕਰਦੇ ਪਏ ਆ ਵੀ ਪੰਜਾਬ ਦੇ ਜਿਹੜੇ ਬੱਚੇ ਆ, ਉੜਦਾ ਪੰਜਾਬ ਕਹਿ ਦਿੰਦੇ ਆ ਜਾਂ ਕੁਝ ਕਹਿ ਦਿੰਦੇ, ਪਰ ਸਾਡੇ ਪੰਜਾਬ 'ਚ ਲੋਕ ਡਿਗਰੀਆਂ ਲੈ ਕੇ, ਬੱਚੇ ਡਿਗਰੀਆਂ ਲੈ ਕੇ ਬੈਠੇ ਆ ਤੇ ਉਹ ਬਾਹਰ ਜਾਣ ਤੇ ਮਜਬੂਰ ਨੇ।
ਜਗਮੋਹਨ ਸ਼ਰਮਾ ਜੀ ਆਏ ਸਾਡੇ ਜਗਮੋਹਨ ਸ਼ਰਮਾ।
ਉਹ ਨਹੀਂ ਚਾਹੁੰਦੇ ਬਾਹਰ, ਹੁਣ ਕਿਸੇ ਮਾਂ ਪਿਓ ਦਾ ਦਿਲ ਨਹੀਂ ਕਰਦਾ ਵੀ ਉਹਨਾਂ ਦਾ ਬੱਚਾ ਬਾਹਰ ਜਾਵੇ, ਪਰ ਬਾਹਰ ਜਾਣ ਤੇ ਮਜਬੂਰ ਨੇ। ਕਾਰਨ ਕੀ ਆ? ਇੱਥੇ ਏਡੇ ਵੱਡੀਆਂ ਵੱਡੀਆਂ ਡਿਗਰੀਆਂ ਕਰਕੇ, ਇੰਨੇ ਇੰਨੇ ਮਹਿੰਗੀ ਪੜ੍ਹਾਈ ਕਰਕੇ ਤੇ ਇੱਥੇ ਸਾਨੂੰ ਡਿਗਰੀਆਂ ਡਿਗਰੀਆਂ ਲੈ ਕੇ ਬਸ ਉਹ ਦੇਖਣ ਨੂੰ ਮਿਲਦੀਆਂ ਨੇ ਤੇ ਇੱਕ ਸਿਰਫ ਇੱਕ ਕਵਰ ਹੋਲਡਰ ਹੈ ਨਾ ਉਹਦੇ 'ਚ ਪੈਣ ਨੂੰ। ਅਤੇ ਅੱਜ ਨੌਕਰੀ ਹੋਰਡਿੰਗ ਲੱਗਦੇ ਆ, ਛੱਤੀ ਹਜ਼ਾਰ ਨੌਕਰੀ ਦੇਤੀ, ਪ੍ਰਾਈਵੇਟ ਨੌਕਰੀਆਂ ਦਿੱਤੀਆਂ। ਮੈਨੂੰ ਦੱਸੋ, ਇੱਕ ਅੰਕੜੇ ਦੀ ਗੱਲ ਕਰੋ, ਜੇ ਅੰਕੜੇ ਦੀ ਗੱਲ ਕਰੀਏ ਤੇ ਕਿਹੜੀ ਸਰਕਾਰੀ ਨੌਕਰੀ ਦਿੱਤੀ ਗਈ ਹੈ ਇਹਨਾਂ ਨੇ? ਜੇ ਸਰਕਾਰੀ ਨੌਕਰੀਆਂ ਇਹਨਾਂ ਨੂੰ ਦਿੱਤੀਆਂ, ਮੈਂ ਕਹਿੰਦਾ ਐਸ਼ ਪ੍ਰਸਤੀ ਆਪਦਾ ਪਰਿਵਾਰ ਕਰ ਰਿਹਾ, ਸੀਐਮ ਦਾ ਆਪਦਾ ਪਰਿਵਾਰ ਕਰ ਰਿਹਾ, ਤੇ ਮੈਂ ਕਹਿੰਦਾ ਕਿਹਨੂੰ ਨੌਕਰੀ ਦਿੱਤੀ ਆ? ਅੰਕੜੇ ਕਲੀਅਰ ਕਰਨਾ, ਅਸੀਂ ਧਰਨਾ ਚੱਕ ਦਾਂਗੇ। ਪਰ ਆਉਣ ਵਾਲੇ ਸਮੇਂ 'ਚ ਅਸੀਂ ਅਲਟੀਮੇਟਮ ਦੇ ਰਹੇ ਹਾਂ ਪੰਦਰਾਂ ਦਿਨ ਦਾ ਜਾਂ ਮਹੀਨੇ ਦਾ, ਵੀ ਜਿਹਦੇ ਵਿੱਚ ਵਿੱਚ ਜਿਹੜਾ ਅਸੀਂ ਕਲੀਅਰ ਕਰ ਰਹੇ ਹਾਂ ਵੀ ਜਿਹੜੇ ਯੁਵਾ ਨੇ, ਜਿਨ੍ਹਾਂ ਕੋਲ ਉਹ ਕੈਪੇਬਲ ਨੇ ਨੌਕਰੀ ਕਰਨ ਦੇ, ਸਰਕਾਰੀ ਨੌਕਰੀ ਕਰਨ ਦੇ, ਜੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ ਤੇ ਇਹ ਤਾਂ ਹਜੇ ਇੱਕ ਛੋਟੀ ਜੀ ਸ਼ੁਰੂਆਤ ਹੈ ਤੇ ਅੱਗੇ ਅੱਗੇ ਅਸੀਂ ਧਰਨੇ ਪ੍ਰਦਰਸ਼ਨ ਵੀ ਕਰਾਂਗੇ ਤੇ ਹਰੇਕ ਜ਼ਿਲ੍ਹੇ 'ਚ ਕਰਾਂਗੇ।
ਧਰਨਾ ਤਾਂ ਲਾਵਾਂਗੇ ਯਾਰ, ਅਸੀਂ ਕਲੀਅਰ ਕਰ ਦਾਂਗੇ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਨੌਜਵਾਨਾਂ ਨੇ ਪ੍ਰਦਰਸ਼ਨ ਕੀਤਾ ਹੈ, ਇਹਨਾਂ ਜਿਹੜਾ ਆਉਣ ਵਾਲਾ ਫਿਊਚਰ ਹੈ ਉਹ ਅੰਧਾ ਅੰਧਕਾਰਮਈ ਹੈ ਫਿਊਚਰ। ਬੱਚਿਆਂ ਨੂੰ ਦਿਖ ਰਿਹਾ ਵੀ ਜਿਹੜਾ ਆਉਣ ਵਾਲਾ ਫਿਊਚਰ ਹੈ ਸਾਡਾ ਬਿਲਕੁਲ ਖਤਮ ਹੈ। ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਬੱਚੇ ਜਿਹੜੇ ਆ ਸੜਕਾਂ ਤੇ ਫਿਰ ਰਹੇ ਆ, ਜਿਹੜੀਆਂ ਡਿਗਰੀਆਂ ਦੇ ਰਹੇ ਆ। ਭਗਵੰਤ ਮਾਨ ਜੀ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੀਆਂ ਨੌਕਰੀਆਂ, ਇੱਕ ਤਾਂ ਨੌਕਰੀ ਦੱਸੇ Ludhiana 'ਚ ਕਿਸੇ ਨੂੰ ਦਿੱਤੀ ਹੈ? ਕੋਈ ਲਿਸਟ ਹੀ ਰਿਲੀਜ਼ ਕਰ ਦੇਵੇ। ਅੱਜ ਇਹ ਬੱਚਿਆਂ ਨੇ ਧਰਨਾ ਦਿੱਤਾ ਹੈ, ਇਹਦਾ ਜਵਾਬ ਦੇਵੇ, ਸਾਨੂੰ ਲਿਸਟ ਦੇਵੇ ਕਿਹੜੇ ਕਿਹੜੇ ਮਹਿਕਮੇ 'ਚ, ਕਿਹੜੇ ਕਿਹੜੇ ਸਰਕਾਰੀ ਡਿਪਾਰਟਮੈਂਟ 'ਚ ਕਿੰਨੇ ਬੱਚਿਆਂ ਨੂੰ ਨੌਕਰੀ ਦਿੱਤੀ ਹੈ। ਇੱਕ ਵੀ ਨੌਕਰੀ ਨਹੀਂ ਦਿੱਤੀ। ਲਾਅ ਐਂਡ ਆਰਡਰ ਦਾ ਇਹ ਹਾਲ ਹੈ, ਤੁਰੇ ਜਾਂਦੇ ਪਤਾ ਨਹੀਂ ਮੇਰਾ ਹੀ ਕੜਾ ਲਾ ਲੈਣਾ, ਪਤਾ ਨਹੀਂ ਮੇਰਾ ਹੀ ਮੋਬਾਈਲ ਖੋਹ ਲੈਣਾ। ਇੰਨਾ ਬੁਰਾ ਹਾਲ ਹੈ ਇਹ ਸਰਕਾਰ ਦਾ। ਇਹ ਕਹਿੰਦੇ ਬਦਲਾਅ, ਬਹੁਤ ਵਧੀਆ ਬਦਲਾਅ ਲਿਆਂਦਾ ਭਗਵੰਤ ਮਾਨ ਜੀ ਤੁਸੀਂ। ਐਦਾਂ ਦਾ ਬਦਲਾਅ ਤਾਂ ਕਦੀ ਦੇਖਿਆ ਨਹੀਂ ਸੀ। ਰਾਹ ਜਾਂਦੀ ਲੜਕੀ ਦਾ ਫੋਨ ਖੋਹ ਲੈਂਦੇ ਆ, ਰਾਹ ਜਾਂਦੀ ਜਨਾਨੀ ਦੀ ਚੇਨ ਲਾਹ ਲੈਂਦੇ ਆ, ਰਾਹ ਜਾਂਦੀ ਜਨਾਨੀ ਦੀਆਂ ਬਾਲੀਆਂ ਲਾਹ ਲੈਂਦੇ ਆ। ਇਹ ਐਡਾ ਬੜਾ ਬਦਲਾਅ ਸਾਨੂੰ ਨਹੀਂ ਚਾਹੀਦਾ। ਰੱਬ ਦੇ ਵਾਸਤੇ ਤੁਸੀਂ ਜੋ ਸਾਡਾ ਪੁਰਾਣਾ ਸਿਸਟਮ ਸੀ ਪੰਜਾਬ ਦਾ, ਉਹੀ ਰਹਿਣ ਦਿਓ, ਕਿਉਂਕਿ ਇਹ ਸਾਨੂੰ ਬਦਲਾਅ, ਸਾਨੂੰ ਤੁਹਾਡਾ ਬਦਲਾਅ ਮਨਜ਼ੂਰ ਨਹੀਂ ਹੈ। ਤੁਸੀਂ ਇੱਕ ਸੀਟ ਦੇ ਪਿੱਛੇ ਦੇਖਿਓ, ਹਿੰਦੁਸਤਾਨ ਦੇ ਇਤਿਹਾਸ 'ਚ ਲਿਖੀ ਜਾਏਗੀ ਇਹ ਗੱਲ, ਇੱਕ ਬਾਈ ਇਲੈਕਸ਼ਨ ਦੇ ਪਿੱਛੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਰਿਹਾਇਸ਼ ਚੱਕ ਕੇ ਜਲੰਧਰ ਲੈ ਗਿਆ। ਅੱਜ ਚਾਰਾਂ ਤੇ ਹੋਰ ਹੋਣੀ ਹੈ, ਚਾਰ ਸ਼ਹਿਰਾਂ 'ਚ ਆਪਣੀ ਰਿਹਾਇਸ਼ ਲੈ ਜਾਏਗਾ। ਕੀ ਹੋ ਗਿਆ ਯਾਰ ਇਹਨਾਂ ਨੂੰ? ਇਹਨਾਂ ਨੂੰ ਆਪਣੀ ਗਰਮੀਆਂ ਦਾ ਨਹੀਂ ਪਤਾ, ਇਹਨਾਂ ਨੂੰ ਆਪਣੀ ਕੁਰਸੀ ਦਾ ਨਹੀਂ ਪਤਾ ਮੇਰੀ ਕੁਰਸੀ ਦੀ ਗਰਿਮਾ ਕੀ ਹੈ, ਕਿਉਂਕਿ ਗਾ ਗਾ ਇਹ ਗਵੱਈਏ ਰਹੇ ਹੈ, ਜਿਹੜੇ ਆਪ ਵੀ ਗਵੱਈਏ ਹੈ, ਨਾਲ ਵੀ ਗਵੱਈਏ ਹੈ, ਉਹ ਤਾੜੀਆਂ ਵਾਲੇ ਹੈ। ਇਹ ਅਸੀਂ ਤਿੰਨ ਦੋ ਸਾਲ ਤੱਕ ਕੱਢ ਲਿਆ ਔਖੇ ਸੌਖੇ ਤਾੜੀਆਂ ਵਾਲੇ ਤੋਂ। ਤਿੰਨ ਸਾਲ ਸਾਨੂੰ ਪਤਾ, ਮੈਨੂੰ ਨਹੀਂ ਲੱਗਦਾ ਤਿੰਨ ਸਾਲ ਸਰਕਾਰ ਚੱਲੇਗੀ ਜੋ ਇਹਨਾਂ ਦੇ ਹਾਲਾਤ ਹੈ।
ਤੇ ਹੁਣ ਅੱਜ ਜਿਹੜੀ ਅ, ਜਿਮਨੀ ਚੋਣਾਂ ਜਿੱਤ ਗਈ ਹੈ ਆਮ ਆਦਮੀ ਪਾਰਟੀ, ਤੁਹਾਨੂੰ ਕੀ ਲੱਗਦਾ ਹੈ? ਕੱਲ੍ਹ ਵੀ ਆਰੋਪ ਲਗਾਏ ਸਨ।
ਦੇਖੋ, ਜਿਹੜੀ ਜਿਮਨੀ ਚੋਣ ਹੈ ਇਹ ਸਰਕਾਰ ਦੀ ਹੁੰਦੀ ਹੈ, ਪ੍ਰਸ਼ਾਸਨ ਸਰਕਾਰ ਦਾ, ਪੁਲਿਸ ਸਰਕਾਰ ਦੀ, ਬਿਊਰੋਕ੍ਰੇਸੀ ਸਰਕਾਰ ਦੀ, ਧੱਕਾ ਸਰਕਾਰ ਦਾ, ਬਦਮਾਸ਼ੀ ਸਰਕਾਰ ਦੀ। ਇਹ ਤਾਂ ਪੁਰਾਣਾ ਇਤਿਹਾਸ ਚੱਲਦਾ ਆ ਰਿਹਾ।
ਸਵਾਲ ਤਾਂ ਤਾਂ ਹੈ, ਅੱਜ ਇਲੈਕਸ਼ਨ ਹੋਏ ਸੀ, ਅੱਜ ਇਲੈਕਸ਼ਨ ਹੋਏ, ਮੈਂ ਆਪਣੀ ਸੀਟ ਦੀ ਗੱਲ ਕਰਦਾ। ਮੇਰੀ ਪੂਰਬੀ ਸੀਟ ਤੋਂ ਮੈਨੂੰ ਪੰਜ ਦਿਨ ਚ ਅਠਾਰਾਂ ਹਜ਼ਾਰ ਵੋਟ ਪਈ ਸੀ, ਆਮ ਆਦਮੀ ਪਾਰਟੀ ਵਾਲਿਆਂ ਨੂੰ ਪਈ ਸੀ ਬਾਹਠ ਹਜ਼ਾਰ ਵੋਟ। ਅੱਜ ਮੈਨੂੰ ਪਈ ਆ ਪੰਜਾਹ ਹਜ਼ਾਰ ਅੱਠ ਸੌ ਵੋਟ, ਉਹਨੂੰ ਪਈ ਆ ਬੱਤੀ ਹਜ਼ਾਰ ਵੋਟ। ਕਿੱਥੇ ਖੜੇ ਆ ਇਹ? ਅਸੀਂ ਸ਼ਹਿਰ ਦੀਆਂ ਅੱਠ ਸੀਟਾਂ, ਪੰਜ ਸੀਟਾਂ ਜਿੱਤੇ ਸ਼ਹਿਰੀ, ਇਹਨਾਂ ਦੀ ਪੰਜਾਂ 'ਚ ਕੋਈ ਵੀ ਨਹੀਂ ਜਿੱਤਿਆ, ਨੌਆਂ 'ਚੋਂ ਕੋਈ ਨਹੀਂ ਜਿੱਤਿਆ। ਅੱਜ ਇਲੈਕਸ਼ਨ ਹੋ ਜਾਣ, ਇਹ ਬੱਤੀ ਸੀਟਾਂ ਦੇ ਜਿੱਤੇ ਆ ਟੋਟਲ ਅੱਜ ਲੋਕ ਸਭਾ 'ਚ। ਅੱਜ ਇਲੈਕਸ਼ਨ ਹੋ ਜਾਣ, ਇਹਨਾਂ ਨੂੰ ਦਸ ਸੀਟਾਂ ਨਹੀਂ ਆਉਣੀਆਂ। ਤਜਰਬਾ ਕਰ ਲੈਣ, ਦੇਖ ਲੈਣ ਕਿੰਨਾ ਕੁ ਬਦਲਾਅ ਲੈਂਦਾ, ਕਿੰਨਾ ਕੁ ਲੋਕ ਇਹਨਾਂ ਨੂੰ ਚਾਹੁੰਦੇ।